ਭਵਾਨੀਗੜ੍ਹ ਬਲਾਕ ਦੇ ਪਿੰਡ ਬਟੜਿਆਣਾ ਵਿਖੇ ਸਰਪੰਚੀ ਦੀ ਚੋਣ ਜਿੱਤ ਕੇ ਬਲਕਾਰ ਸਿੰਘ ਪ੍ਰਧਾਨ ਦੇ ਘਰ ਅੱਜ ਵਿਆਹ ਵਰਗਾ ਮਾਹੌਲ ਬਣਿਆ ਹੋਇਆ ਹੈ। ਬਲਕਾਰ ਸਿੰਘ ਦੇ ਜਿੱਤ ਦੀ ਖਬਰ ਸੁਣਦਿਆਂ ਹੀ ਬਲਕਾਰ ਸਿੰਘ ਦੇ ਘਰ ਸਮਰਥਕਾਂ ਦਾ ਜਮਾਵੜਾ ਲੱਗਣਾ ਸ਼ੁਰੂ ਹੋ ਗਿਆ ਤੇ
ਪਿੰਡ ਬਟੜਿਆਣਾ ਦੇ ਵਿੱਚ ਜਿੱਥੇ ਪੂਰਾ ਖੁਸ਼ੀ ਦਾ ਮਾਹੌਲ ਹੈ, ਬਲਕਾਰ ਸਿੰਘ ਜੀ ਵੱਡੀ ਬਹੁਮਤ ਦੇ ਨਾਲ ਸਰਪੰਚ ਬਣੇ ਹਨ। ਆਓ ਦਿਖਾਉਂਦੇ ਹਾਂ ਤੁਹਾਨੂੰ ਉਹਨਾਂ ਦੇ ਘਰ ਦਾ ਮਾਹੌਲ, ਕਿਸ ਤਰ੍ਹਾਂ ਜਲੇਬੀਆਂ ਪੱਕ ਰਹੀਆਂ ਨੇ ਤੇ ਕਿਸ ਤਰ੍ਹਾਂ ਸਮਰਥਕ ਜਲੇਬੀਆਂ ਨੂੰ ਪਰਾਂਤਾਂ ਦੇ ਵਿੱਚ ਪਾ ਕੇ ਵੰਡਣ ਦਾ ਇੰਤਜ਼ਾਰ ਕਰ ਰਹੇ ਨੇ ਅਤੇ ਉਹਨਾਂ ਦੇ ਸਮਰਥਕ ਵੀ ਇਸ ਇੰਤਜ਼ਾਰ ਵਿੱਚ ਖੜੇ ਹਨ ਕਿ ਕਦੋਂ ਅਸੀਂ ਇਹ ਜਿੱਤ ਦੀਆਂ ਜਲੇਬੀਆਂ ਖਾਈਏ। ਹੁਣ ਗੱਲ ਕਰਦੇ ਹਾਂ ਅਸੀਂ ਬਲਕਾਰ ਸਿੰਘ ਦੇ ਪਤਨੀ ਜੀ ਨਾਲ ਕਿ
ਸਾਡੇ ਸਾਰਿਆਂ ਨੇ, ਬਹੁਤ ਜਾਣਿਆਂ ਨੇ, ਸਾਰੇ ਪਰਿਵਾਰ ਨੇ, ਸਾਡੇ ਸਾਡੇ ਸਾਰੇ ਲਾਣੇ ਨੇ, ਸਾਰੇ ਪਿੰਡ ਨੇ ਸਾਥ ਦਿੱਤਾ ਹੈ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਰਾਤ ਅਸੀਂ ਢਾਈ ਵਜੇ ਤੱਕ ਕੋਈ ਸੁੱਤਾ ਨਹੀਂ, ਸਾਰਿਆਂ ਨੇ ਖੁਸ਼ੀਆਂ ਮਨਾਈਆਂ ਨੇਗੀਆਂ। ਹੁਣ ਵੀ ਸਾਰੇ ਸਾਡੇ ਨਾਲ ਖੜੇ ਨੇ।
ਤੇ ਜਲੇਬੀਆਂ ਮੈਂ ਦੇਖ ਰਿਹਾ ਪੱਕ ਰਹੀਆਂ ਨੇ,
ਹਾਂਜੀ, ਪੱਕ ਰਹੀਆਂ ਨੇ, ਪਕੌੜੇ ਵੀ ਪਕਾਵਾਂਗੇ ਜੀ, ਮਟਰ ਪਨੀਰ ਵੀ ਬਣੂਗਾ ਹਰੇ ਤਾਂ।
ਮਤਲਬ ਸਭ ਕੁਝ ਗਰਮ ਰੱਖੂਗਾ ਅੱਜ।
ਸਾਰਾ ਕੁਛ ਅਸੀਂ ਤਾਂ ਖੁਸ਼ੀਆਂ ਕੱਢ ਕੇ ਨੇ, ਸਾਰੇ ਛਾਲੇ ਹੋ ਰਹੇ ਨੇ, ਕੋ ਖੜਾ ਸਾਡਾ ਮੱਖਾਂ
ਤੁਸੀਂ ਖਾਧੀ ਜਲੇਬੀ? ਨਹੀਂ, ਖਾ ਕੇ ਦਿਖਾਓ ਫਿਰ, ਖਾਓ ਜਲੇਬੀ ਜਿੱਤ ਚੱਕੋ ਉੱਥੋਂ ਪਰਾਂਤ ਚੋਂ। ਚੱਲ ਵੀ ਹਾਂ ਖਾਓ।
ਬਹੁਤ ਜ਼ਿਆਦਾ ਮੈਨੂੰ ਚਾਅ ਹੋ ਰਿਹਾ ਜੀ, ਮੈਂ ਤਾਂ ਜਲੇਬੀ ਲਓ ਲੈ ਦੇ
ਹਾਂਜੀ ਹਾਂ, ਤੁਸੀਂ ਵੀ ਖਾਓ।
ਬਹੁਤ ਜ਼ਿਆਦਾ ਚਾਅ ਹੈ ਜੀ। ਸਾਡੇ ਸਾਰਿਆਂ ਦੇ ਪੈਰਾਂ 'ਚ ਛਾਲੇ ਵੀ ਹੋਏ ਪਏ ਨੇ ਇੰਨੇ ਚਾਅ ਦੇ ਵਿੱਚ।
ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰ੍ਹਾਂ ਜਲੇਬੀਆਂ ਪਰਾਂਤਾਂ ਦੇ ਵਿੱਚ ਭਰ ਕੇ ਜਿਹੜੀਆਂ ਕਿ ਸਮਰਥਕਾਂ ਨੂੰ ਵੰਡਣ ਦੇ ਲਈ ਜਾ ਰਹੀਆਂ ਨੇ।
ਢੋਲ ਦੀ ਥਾਪ ਤੇ ਭੰਗੜੇ ਪੈਣੇ ਸ਼ੁਰੂ ਹੋ ਗਏ। ਬਲਕਾਰ ਸਿੰਘ ਦੇ ਘਰ ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਨੇ ਸ਼ੁਰੂ ਹੋ ਗਏ ਨੇ, ਜਿਸ ਵਿੱਚ ਜਲੇਬੀਆਂ ਲੋਕਾਂ ਦੀ ਖਿੱਚ ਦਾ ਕੇਂਦਰ ਬਣੀਆਂ ਹੋਈਆਂ ਨੇ ਅਤੇ ਸਮਰਥਕ ਇਸ ਉਡੀਕ ਦੇ ਵਿੱਚ ਬੈਠੇ ਨੇ ਕਿ ਕਦੋਂ ਗਰਮ-ਗਰਮ ਜਲੇਬੀਆਂ ਤਿਆਰ ਹੋ ਕੇ ਉਹਨਾਂ ਦੇ ਅੱਗੇ ਪਰੋਸੀਆਂ ਜਾਣ ਅਤੇ ਫਿਰ ਉਹ ਜਿੱਤ ਦੀ ਜਲੇਬੀ ਖਾ ਕੇ ਪਿੰਡ ਵਿੱਚ ਆਪਣੀ ਜਿੱਤ ਦੀ ਖੁਸ਼ੀ ਵਿੱਚ ਰੈਲੀ ਕੱਢਣ। ਇਸ ਮੌਕੇ ਜਿੱਥੇ ਬਲਕਾਰ ਸਿੰਘ ਦੇ ਸਮਰਥਕਾਂ ਨੇ ਅਤੇ ਮੈਂਬਰ ਪੰਚਾਇਤ ਤੋਂ ਚੁਣੇ ਗਏ ਸਨ ਇਸ ਵਾਰ, ਉਹਨਾਂ ਸਮੇਤ ਬਲਕਾਰ ਸਿੰਘ ਦੀ ਪਤਨੀ ਨੇ ਵੀ ਪਿੰਡ ਵਾਸੀਆਂ ਨੂੰ ਭਰੋਸਾ ਦਿਵਾਇਆ ਕਿ ਜਿਸ ਆਸ ਤੇ ਵਿਸ਼ਵਾਸ ਨਾਲ ਉਹਨਾਂ ਨੂੰ ਲੋਕਾਂ ਨੇ ਚੁਣ ਕੇ ਪਿੰਡ ਦੀ ਸੇਵਾ ਲਈ ਮੌਕਾ ਦਿੱਤਾ ਹੈ, ਉਹ ਉਹਨਾਂ ਦੀ ਆਸ ਤੇ ਖਰਾ ਉਤਰਨਗੇ। Azad Tv News ਦੇ ਲਈ ਭਵਾਨੀਗੜ੍ਹ ਦੇ ਪਿੰਡ ਬਟੜਿਆਣਾ ਤੋਂ ਰਵੀ ਆਜ਼ਾਦ ਦੀ ਰਿਪੋਰਟ।
ਨੇ ਜੀ।
ਤੇ ਪਿੰਡ ਪ੍ਰਤੀ ਜ਼ਿੰਮੇਵਾਰੀਆਂ ਵੀ।
ਜ਼ਿੰਮੇਵਾਰੀਆਂ ਜੀ ਸਾਰਾ ਅਸੀਂ ਜਿੰਨਾ ਮੰਗਾਂ ਕਹਿਆ ਸਾਨੂੰ, ਅਸੀਂ ਉਹਨਾਂ ਦੇ ਪੂਰੀਆਂ ਕਰਾਂਗੇ ਜੀ।
ਜੀ ਬਜ਼ੁਰਗ ਵੀ ਆ, ਬਜ਼ੁਰਗ ਵੀ ਆ, ਨੌਜਵਾਨ ਵੀ ਆ।
ਇਹ ਤਾਂ ਦਿਓਰ ਵੀ ਬਣ ਜਾਂਦਾ, ਜੇਠ ਵੀ ਬਣ ਜਾਂਦਾ ਜੀ। ਅੱਛਾ ਅੱਛਾ, ਹੁਣ ਮੈਂਬਰ ਬਣੋ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਜਿੱਥੇ ਮਰਜ਼ੀ ਲਾ ਦੀ ਉੱਥੇ ਚੱਲ। ਬਹੁਤ ਵਧੀਆ ਲੱਗ ਰਿਹਾ ਜੀ।
ਤੇ ਪਿੰਡ ਦੀਆਂ ਜ਼ਿੰਮੇਵਾਰੀਆਂ ਵੀ ਬਹੁਤ ਨੇ।
ਪਿੰਡ ਦੇ ਜ਼ਿੰਮੇਵਾਰੀਆਂ ਬਹੁਤ ਜ਼ਿਆਦਾ ਨੇ ਜੀ, ਬਹੁਤ ਜ਼ਿਆਦਾ। ਜਿਵੇਂ ਗਰੀਬ ਜਨਤਾ, ਸਾਡੇ ਜ਼ਿਮੀਂਦਾਰ ਭਰਾ, ਕੋਈ ਪੰਡਤ ਭਰਾ, ਮੁਸਲਮਾਨ ਭਰਾ, ਮਜ਼੍ਹਬੀ, ਰਮਦਾਸੀਆ, ਸਭ ਦੇ ਬੁਰਾ ਹਾਲ ਹੈ ਜੀ ਘਰਾਂ ਦਾ। ਕਿਸੇ ਦੇ ਬਾਥਰੂਮ, ਲੈਟਰਿੰਗਾਂ ਦਾ ਸਭ ਦਾ ਬੁਰਾ ਹਾਲ ਹੈ, ਕਿਸੇ ਦੇ ਨਹੀਂ ਹੈਗਾ। ਜਿਹੜਾ ਵੀ ਪਿਛਲੀ ਆਪਣੇ ਅਕਾਲੀ ਸਰਕਾਰ ਤੀ ਇੱਥੇ ਉਹ ਤੇ ਸਰਪੰਚ ਮੈਂਬਰ, ਉਹਨਾਂ ਨੇ ਬੁਰਾ ਹਾਲ ਕਰਤਾ ਪਿੰਡ ਦਾ।
ਜਿੰਦਾਬਾਦ ਕੀਤਾ ਜੀ। ਪਹਿਲਾਂ ਅਸੀਂ ਇਹ ਨਗਰ ਦੇ ਵਿੱਚ ਮੈਂਬਰ ਪ੍ਰਧਾਨ ਸੀਗੇ, ਠੀਕ ਹੈ। ਇਹਨਾਂ ਨੇ ਬਹੁਤ ਸੋਹਣੇ ਕੰਮ ਕੀਤੇ ਆ ਸਾਡੇ, ਸੋਹਣੇ ਕੰਮ ਕਲੱਬ ਦੇ ਵੀ ਕਰਦੇ ਰਹੇ, ਸਗਨ ਸਕੀਮਾਂ ਕੁੜੀਆਂ ਦੀ ਵੀ ਚਲਾਉਂਦੇ ਰਹੇ। ਪਰ ਲੇਕਿਨ ਜਦੋਂ ਇਹ ਉੱਤਰ ਗਏ ਤੇ ਮੰਨ ਲਓ ਹੋਰ ਪਾਰਟੀ ਆ ਗਈ, ਸਾਡੇ ਕੰਮ ਠੱਪ ਹੋ ਗਏ। ਠੱਪ ਹੋਏ ਸੀ, ਇਹਨਾਂ ਨੂੰ ਚੁਣਿਆ ਮਾ ਚਾਚਾ ਜੀ ਆਓ ਮੈਦਾਨ 'ਚ ਉਤਰੋ।
ਕੀ ਨਾਮ ਚਾਚਾ ਜੀ ਦਾ?
ਚਾਚਾ ਬਲਕਾਰਾ ਸਿੰਘ ਜੀ।
ਅੱਛਾ, ਇੱਕ ਤੁਹਾਡਾ ਚਾਚਾ ਮੈਂਬਰ ਵੀ ਬਣਾ ਤਾਂ?
ਸਰਪੰਚ ਸਾਹਿਬ। ਹਾਂ, ਮੇਰਾ ਚਾਚਾ ਮੈਂਬਰ ਬਾਬਾ ਬਾਲਾ, ਬਾਬਾ ਬਾਲਾ, ਹਾਂ ਬਾਬਾ ਵੀ ਹੈ ਮੇਰਾ, ਚਾਚਾ ਵੀ ਹੈ। ਬਾਬਾ ਕਹਿੰਦੇ ਆ ਬੜੇ ਨੇ, ਚਾਚਾ ਕਹਿੰਦੇ ਆ ਨਾਲ ਨੇ, ਛੋਟੇ ਹੋ ਜਾਂਦੇ, ਉਹ ਨਾਲ ਖੜਦੇ ਨੇ।
ਛੋਟੇ ਹੋ ਜਾਂਦੇ ਨੇ,
ਫਿਰ ਸਾਡੇ ਸਪੋਰਟ ਵੋਟ ਪੂਰੀ ਆ। ਹੁਣ ਇਹਨਾਂ ਨੂੰ ਹੱਥ ਬੰਨ ਕੇ ਬੇਨਤੀ ਆ, ਜੋ ਸਾਡੇ ਕੰਮ ਰੁਕਿਆ ਨਾ, ਸਾਡੇ ਪੂਰੇ ਕਰੋ।
ਬਹੁਤ ਵਧੀਆ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ।
ਪਿੰਡਾਂ ਦੇ ਵਿਕਾਸ ਦੀ ਉਮੀਦ ਬੱਝੀ ਕੋਈ?
ਜੋ ਪਿੰਡ ਦਾ ਵਿਕਾਸ ਹੈ ਜੀ ਉਹ ਹੋਊਗਾ, ਜੋ ਕਿ ਅਸੀਂ ਕਾਂਗਰਸ ਪਾਰਟੀ ਨੇ ਇਹਨਾਂ ਨੂੰ ਸਮਰਥਨ ਦਿੱਤਾ। ਸੋ ਉਸ ਜੋ ਸਿੰਗਲਾ ਸਾਹਿਬ ਤੋਂ ਜੋ ਵੀ ਗ੍ਰਾਂਟਾਂ ਹੋਣਗੀਆਂ ਪਿੰਡ ਵਾਸਤੇ, ਜੋ ਵੀ ਕੋਈ ਸਹੂਲਤਾਂ ਹੋਣਗੀਆਂ, ਉਹ ਅਸੀਂ ਲੈ ਕੇ ਦੇਵਾਂਗੇ।
ਇਹ ਪੂਰੇ ਕੰਮ ਕਰਨਗੇ ਤੇ ਮੰਗਾਂ ਵੀ ਪੂਰੀਆਂ ਕਰਨਗੇ, ਪੂਰੇ ਕੰਮ ਸਫਾਈ ਨਾਲ ਕਰਨਗੇ।
ਪਿੰਡ ਸੁਧਾਰ ਹੋਊਗਾ?
ਹਾਂਜੀ, ਬਹੁਤ।
ਤੇ ਜਿੱਤ ਦੇ ਖੁਸ਼ੀ ਦੇ ਸ਼ਾਮਲ ਹੋਏ ਕਿਸ ਤਰ੍ਹਾਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਤੇ ਨਗਰ ਨਿਵਾਸੀਆਂ ਨੇ ਬਹੁਤ ਸਪੋਰਟ ਕੀਤੀ ਹੈ, ਉਹਨਾਂ ਦਾ ਬਹੁਤ ਧੰਨਵਾਦ।
ਜਿਹੜੇ
ਹਾਂਜੀ, ਸੁਧਾਰ ਹੋਊਗਾ। ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਇਹ ਸਰਪੰਚ ਬਣੇ ਨੇਗੇ, ਸਾਨੂੰ ਬਹੁਤ ਚਾਅ ਹੈਗਾ ਤੇ ਪਿੰਡ ਦੇ ਸਾਰੇ ਕੰਮ ਕਰਨਗੇ, ਵਧੀਆ ਕੰਮ ਕਰਨਗੇ। ਵਧੀਆ ਸਪੋਰਟ ਕੀਤੀ ਹੈ ਸਾਰਿਆਂ ਨੇ ਤੇ ਸਰਪੰਚ ਇਹਨਾਂ ਨੇ ਸਾਰਿਆਂ ਨੂੰ ਸਪੋਰਟ ਕਰਕੇ ਬਣਾਇਆ ਹੈਗਾ।
ਹਾਂਜੀ, ਹੋਊਗਾ। ਸਾਨੂੰ ਬਹੁਤ ਮਾਣ ਹੈ ਵੀ ਸਾਡੇ ਪਿੰਡ ਦੇ ਸਰਪੰਚ ਬਣੇ ਨੇ, ਵੀ ਸਾਡੇ ਪਿੰਡ ਦੇ ਕੋਈ ਨਵਾਂ ਸੁਧਾਰ ਆਊਗਾ ਜੀ। ਸਾਨੂੰ ਬਹੁਤ ਯਕੀਨ ਹੈ ਤੇ ਵੀ ਮਾਣ ਵੀ ਹੈ ਵੀ ਸਾਡੇ ਪਿੰਡ ਲਈ ਕੁਝ ਕਰਨ।
ਸਾਨੂੰ ਬਹੁਤ ਬਹੁਤ ਖੁਸ਼ੀ ਹੈ ਜੀ, ਪਿੰਡ ਨੇ ਸਹਿਯੋਗ ਦਿੱਤਾ ਤਾਂ ਅਸੀਂ ਇਹ ਅਹੁਦੇ ਤੇ ਆਏ ਹਾਂ ਜੀ। ਸਾਨੂੰ ਬਹੁਤ ਵੋਟਾਂ ਨਾਲ ਵਧੀਆ ਲੋਕਾਂ ਨੇ ਜਿੱਤਿਆ ਜੀ, ਸਾਡਾ ਮਾਣ ਇੱਜ਼ਤ ਪੂਰਾ ਕਰਿਆ।
ਵਿਆਹ ਵਰਗਾ ਮਾਹੌਲ ਆ ਜੀ ਸਾਡੇ ਘਰੇ। ਮੈਨੂੰ ਸਾਰੇ ਨਗਰ ਦਾ ਬਹੁਤ ਵੱਡਾ ਸਹਿਯੋਗ ਆ ਜੀ। ਪਹਿਲਾਂ ਮੈਂ ਕਲੱਬ ਦੇ ਵਿੱਚ ਬਹੁਤ ਚੰਗੇ ਕੰਮ ਕਰਨ ਦੇ ਉਸ ਬਦੌਲਤ ਮੈਨੂੰ ਲੋਕਾਂ ਨੇ ਸਰਪੰਚ ਦੀ ਚੋਣ ਲੜਨ ਵਾਸਤੇ ਖੜਾ ਕੀਤਾ, ਜਦੋਂ ਕਿ ਇਹਨਾਂ ਨੇ ਬਹੁਤ ਵੱਡੀ ਰੀਡ ਨਾਲ ਮੈਨੂੰ ਜਿੱਤਿਆ। ਜਦੋਂ ਕਿ ਹੁਣ ਮੈਂ ਇਹਨਾਂ ਨੇ ਇੰਨੀ ਵੱਡੀ ਰੀਡ ਨਾਲ ਮੈਨੂੰ ਜਿੱਤਿਆ, ਉਸੇ ਰੀਡ ਦੇ ਹਿਸਾਬ ਨਾਲ ਮੈਂ ਇਹਨਾਂ ਦੇ ਜਿਹੜੇ ਵਾਅਦੇ ਉਹ ਪੂਰੇ ਕਰੂੰਗਾ। ਬਿਲਕੁਲ ਮੈਂ ਸਾਫ ਸੁਥਰੇ ਕੰਮ ਕਰਾਂਗਾ। ਸਾਰੀ ਪੰਚਾਇਤ ਸਮੁੱਚੀ ਜਿਹੜੇ ਮੈਂਬਰ ਨੇ ਹਾਂ, ਜਿਹੜੇ ਸਮੁੱਚੀ ਪੰਚਾਇਤ ਜਿਹੜੀ ਹੈਗੀ ਆ, ਬਿਲਕੁਲ ਸਾਰੇ ਮੈਂਬਰ ਬਿਲਕੁਲ ਅੱਜ ਮੇਰੇ ਨਾਲ ਖੜੇ ਨੇ।
ਪਿੰਡ ਦੇ ਵਿਕਾਸ ਬਾਰੇ, ਪਿੰਡ ਦਾ ਵਿਕਾਸ ਵੀ ਕਾਫੀ ਹੋਣ ਵਾਲਾ।
ਬਹੁਤ ਉਲਝੀ ਹੋਈ ਹੈ ਤਾਣੇ ਜੀ, ਕੁਝ ਕਹਿ ਨਹੀਂ ਸਕਦੇ। ਜੇ ਹੁਣ ਦੇਖਿਆ ਜਾਵੇ ਪਿੰਡ ਦੇ ਵਿੱਚ ਬਿਲਕੁਲ ਗੰਦ ਪਿਆ ਪਿਆ। ਹੌਲੀ ਹੌਲੀ ਉਹ ਸਾਰੇ ਕੰਮ ਮੈਂ ਆਪਦੇ ਮੈਂਬਰਾਂ ਦੇ ਸਹਿਯੋਗ ਦੇ ਨਾਲ, ਇਕੱਲਾ ਮੈਂ ਕੁਝ ਨਹੀਂ ਕਰ ਸਕਦਾ, ਜਿਹੜੇ ਮੈਂਬਰ ਨੇ ਮੇਰੇ ਨਾਲ ਸਾਥ ਦੇਣਗੇ।
ਕਾਂਗਰਸ ਪਾਰਟੀ,
ਹਾਂ, ਕਾਂਗਰਸ ਪਾਰਟੀ ਦਾ ਮੈਨੂੰ ਸਮਰਥਨ ਆ, ਸਿੰਗਲਾ ਸਾਹਿਬ ਜੀ ਦਾ ਮੈਨੂੰ ਥਾਪਣਾ ਦਿੱਤੀ ਹੋਈ ਆ ਵੀ ਕਾਂਗਰਸ ਵੱਲੋਂ ਮੈਂ ਉਮੀਦਵਾਰ ਸੀ।
ਧੰਨਵਾਦ ਕਰਦੇ ਵੋਟਰਾਂ ਦਾ ਆਪਣਾ।
ਹਾਂ, ਮੈਂ ਸਾਰੇ ਪਿੰਡ ਦਾ ਨਗਰ ਨਿਵਾਸੀਆਂ ਦਾ, ਭਾਈਚਾਰੇ ਦਾ, ਜੋ ਵੀ ਮੇਰੇ ਨਾਲ ਖੜੇ ਨੇ, ਸਾਰੇ ਨਗਰ ਮੇਰੇ ਨਾਲ ਖੜਾ, ਸਾਰਿਆਂ ਦਾ ਮੈਂ ਕੁੱਟ ਨੂੰ ਕੁੱਟ ਧੰਨਵਾਦ ਕਰਦਾ ਜੀ।